ਇਨਸਾਨ ਮਰਨ ਤੋਂ ਕਿੰਨਾ ਟਾਈਮ ਬਾਅਦ ਤੱਕ ਵੀ ਸੁਣ ਸਕਦਾ ਹੈ? ਕਾਰ ਹਮੇਸ਼ਾ ਚਿੱਟੇ ਰੰਗ ਦੀ ਹੀ ਕਿਉਂ ਲੈਣੀ ਚਾਹੀਦੀ ਹੈ? ਜਿਵੇਂ ਜੰਗਲ ਦਾ ਰਾਜਾ ਸ਼ੇਰ ਹੈ, ਉਸ ਤਰ੍ਹਾਂ ਸੱਪਾਂ ਦਾ ਰਾਜਾ ਕਿਹੜਾ ਸੱਪ ਹੈ? ਉਹ ਕਿਸ ਦਰਖਤ ਦਾ ਪੱਤਾ ਹੈ ਜਿਹੜਾ ਤੁਹਾਡੇ ਪੂਰੇ ਸਰੀਰ ਦਾ ਭਾਰ ਵੀ ਚੱਕ ਸਕਦਾ ਹੈ? ਅਜਿਹੇ ਰੌਚਕ ਤੱਥ ਜਾਣਨ ਲਈ ਜੁੜੇ ਰਹੋ ਮੇਰੇ ਨਾਲ। ਮੈਂ ਹਾਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਜੋ ਟੀਵੀ। ਕੀ ਤੁਸੀਂ ਜਾਣਦੇ ਹੋ ਕਿ ਮਗਰਮੱਛ ਕਦੇ ਵੀ ਆਪਣੀ ਜ਼ਿਆਦਾ ਉਮਰ ਹੋਣ ਕਰਕੇ ਨਹੀਂ ਮਰਦਾ? ਮਗਰਮੱਛ ਦੀ ਮੌਤ ਹੁੰਦੀ ਹੈ ਤਾਂ ਸਿਰਫ ਬਿਮਾਰੀ ਦੇ ਕਾਰਨ ਹੁੰਦੀ ਹੈ। ਇਸ ਕਰਕੇ ਜ਼ਿਆਦਾਤਰ ਮਗਰਮੱਛਾਂ ਦੀ ਉਮਰ 100 ਸਾਲ ਤੋਂ ਉੱਪਰ ਹੀ ਹੁੰਦੀ ਹੈ। ਇਹ ਫੋਟੋ ਨੂੰ ਦੇਖਣ ਤੋਂ ਬਾਅਦ ਸ਼ਾਇਦ ਤੁਸੀਂ ਯਕੀਨ ਨਾ ਕਰੋ ਕਿ ਇਹ ਇੱਕ ਕੁੱਤੇ ਦਾ ਫੋਟੋ ਹੈ। ਇਹ ਇੱਕ ਅੱਖ ਤੇ ਇੱਕ ਲੱਤ ਦੇ ਨਾਲ ਪੈਦਾ ਹੋਇਆ ਹੈ ਤੇ ਇਸ ਦੇ ਨੱਕ ਵੀ ਨਹੀਂ ਹੈ। ਤੇ ਦੁੱਖ ਦੀ ਗੱਲ ਤਾਂ ਇਹ ਹੈ ਕਿ ਇਹ ਆਪਣੇ ਪੈਦਾ ਹੋਣ ਦੇ 10 ਮਿੰਟ ਬਾਅਦ ਹੀ ਮਰ ਗਿਆ। ਪੂਰੀ ਦੁਨੀਆ ਦੇ ਵਿੱਚ ਕਈ ਤਰ੍ਹਾਂ ਦੇ ਸੱਪ ਮਿਲਦੇ ਹਨ, ਪਰ ਇੱਕ ਸੱਪ ਅਜਿਹਾ ਵੀ ਹੈ ਜਿਸ ਨੂੰ ਸੱਪਾਂ ਦਾ ਰਾਜਾ ਕਿਹਾ ਜਾਂਦਾ ਹੈ। ਇਹ ਸੱਪ ਹੈ ਜੀ ਕਿੰਗ ਕੋਬਰਾ। ਇਸ ਦੇ ਉੱਪਰ ਜ਼ਹਿਰ ਜਾਣੀ ਕਿ ਵੈਨਮ ਦਾ ਅਸਰ ਵੀ ਨਹੀਂ ਹੁੰਦਾ। ਇਸ ਤਰ੍ਹਾਂ ਇਹ ਆਪਣੇ ਵਰਗੇ ਜਾਣੀ ਕਿ ਕਿੰਗ ਕੋਬਰਾ ਸੱਪਾਂ ਨੂੰ ਵੀ ਮਾਰ ਕੇ ਖਾ ਜਾਂਦਾ ਹੈ। ਤੇ ਸ਼ਾਇਦ ਹੀ ਤੁਸੀਂ ਇਸ ਦਾ ਪਿੰਜਰ ਦੇਖਿਆ ਹੋਵੇਗਾ, ਜੇਕਰ ਨਹੀਂ ਦੇਖਿਆ ਤਾਂ ਇਹ ਦੇਖੋ। ਤੇ ਇਸ ਪਿੰਜਰ ਦੇ ਕਾਰਨ ਹੀ ਇਹ ਧਰਤੀ ਦੇ ਉੱਪਰ ਸਿੱਧਾ ਖੜਾ ਹੋ ਜਾਂਦਾ ਹੈ। ਅੱਜ ਦੀ ਵੀਡੀਓ ਨੂੰ ਤੁਹਾਡੇ ਤੱਕ ਪਹੁੰਚਾਇਆ ਗਿਆ ਹੈ ਪ੍ਰੋਫੈਸ਼ਨਲ ਵੀਜ਼ਾ ਸੋਲੂਸ਼ਨ ਵੱਲੋਂ। ਇਹ ਕੈਨੇਡਾ ਤੇ ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਦੇ ਮਾਹਰ ਹਨ ਤੇ ਇਹਨਾਂ ਕੋਲ ਲਗਭਗ 30 ਸਾਲ ਦਾ ਤਜਰਬਾ ਹੈ। ਇਹ ਹਰ ਤਰ੍ਹਾਂ ਦੀ ਵੀਜ਼ਾ ਐਪਲੀਕੇਸ਼ਨ ਦੇ ਵਿੱਚ ਤੁਹਾਡੀ ਮਦਦ ਕਰ ਸਕਦੇ ਹਨ, ਚਾਹੇ ਉਹ ਕੈਨੇਡਾ ਜਾਂ ਨਿਊਜ਼ੀਲੈਂਡ ਦਾ ਸਟੱਡੀ ਵੀਜ਼ਾ ਹੋਵੇ, ਵਰਕ ਪਰਮਿਟ ਜਾਂ ਫਿਰ ਪੀਆਰ ਦੀ ਐਪਲੀਕੇਸ਼ਨ। ਤੇ ਸਪਾਊਸ ਕੇਸ ਇਹਨਾਂ ਦੀ ਸਪੈਸ਼ਲਟੀ ਹੈ। ਰਿਫਿਊਜ਼ਲ ਕੇਸ ਵਾਲੇ ਇਹਨਾਂ ਦੇ ਨਾਲ ਜ਼ਰੂਰ ਇੱਕ ਵਾਰ ਸੰਪਰਕ ਕਰਨ। ਇਹਨਾਂ ਦਾ WhatsApp number 6422112112 ਹੈ। ਇਹਨਾਂ ਦੇ ਦਫ਼ਤਰ ਕੈਨੇਡਾ ਤੇ ਨਿਊਜ਼ੀਲੈਂਡ ਦੋਨੇ ਥਾਵਾਂ ਤੇ ਮੌਜੂਦ ਨੇ। ਜੇਕਰ ਤੁਸੀਂ ਇਹ ਦੋਨੇ ਥਾਵਾਂ ਤੇ ਜਾਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇਹਨਾਂ ਦੇ ਨਾਲ WhatsApp number ਤੇ ਜ਼ਰੂਰ ਸੰਪਰਕ ਕਰਨਾ। ਜੇਕਰ ਮੈਂ ਤੁਹਾਨੂੰ ਕਹਾਂ ਕਿ ਇੱਕ ਅਜਿਹਾ ਪੱਤਾ ਵੀ ਹੈ ਜਿਸ ਦੇ ਉੱਪਰ ਤੁਸੀਂ ਖੜ ਸਕਦੇ ਹੋ ਤੇ ਉਹ ਤੁਹਾਡਾ ਵਜ਼ਨ ਚੱਕ ਲਵੇਗਾ, ਤਾਂ ਤੁਸੀਂ ਮੇਰੀ ਇਸ ਗੱਲ ਦੇ ਉੱਪਰ ਯਕੀਨ ਨਹੀਂ ਕਰੋਗੇ। ਇਹ ਹੈ ਜੀ ਦੁਨੀਆ ਦਾ ਸਭ ਤੋਂ ਤਾਕਤਵਰ ਪੱਤਾ, ਜਿਸ ਦਾ ਨਾਮ ਹੈ ਵਿਕਟੋਰੀਆ ਵਾਟਰ ਲਿਲੀ। ਇਹ ਪੱਤਾ ਆਪਣੇ ਉੱਪਰ 60 ਤੋਂ ਲੈ ਕੇ 80 ਕਿਲੋਗ੍ਰਾਮ ਤੱਕ ਦਾ ਵਜ਼ਨ ਚੱਕ ਸਕਦਾ ਹੈ। ਤੁਸੀਂ ਇਹ ਫੋਟੋ ਦੇਖੋ, ਇਹ ਇੱਕ ਪਰਫੈਕਟ ਉਦਾਹਰਨ ਹੈ ਕਿ ਇਕੱਲੇ ਰਹਿਣਾ ਕਿੰਨਾ ਵਧੀਆ ਹੈ ਮਾੜੇ ਲੋਕਾਂ ਯਾਨੀ ਕਿ ਵਿਗੜੇ ਹੋਏ ਲੋਕਾਂ ਦੇ ਨਾਲ ਰਹਿਣ ਨਾਲੋਂ। ਤੁਸੀਂ ਇਸ ਵਿੱਚ ਦੇਖ ਸਕਦੇ ਹੋ ਕਿ ਇੱਕ ਫਲ ਖਰਾਬ ਸੀ ਤੇ ਉਸਨੇ ਆਪਣੇ ਨਾਲ ਦੂਜੇ ਫਲ ਨੂੰ ਵੀ ਖਰਾਬ ਕਰ ਦਿੱਤਾ। ਇਸ ਫੋਟੋ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਕਿ ਜੇਕਰ ਤੁਸੀਂ ਵੀ ਮਾੜੇ ਲੋਕਾਂ ਦੇ ਨਾਲ ਰਹੋਗੇ ਤਾਂ ਉਹ ਵੀ ਤੁਹਾਨੂੰ ਆਪਣੇ ਵਰਗਾ ਬਣਾ ਦੇਣਗੇ। ਇਸ ਲਈ ਬਿਹਤਰ ਹੈ ਕਿ ਤੁਸੀਂ ਇਕੱਲੇ ਹੀ ਰਹੋ। ਇਹ ਜੋ ਹੁਣ ਮੈਂ ਤੁਹਾਨੂੰ ਫੈਕਟ ਦੱਸੂੰਗਾ, ਇਹ ਫੈਕਟ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਮੰਨ ਜਾਓਗੇ ਕਿ ਜਾਨਵਰਾਂ ਦੇ ਵਿੱਚ ਵੀ ਫੀਲਿੰਗਾਂ ਹੁੰਦੀਆਂ ਹਨ। ਤੇ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਤੁਹਾਨੂੰ ਦੱਸਣ ਦੀ ਕਿ ਤੁਸੀਂ ਸਾਰੇ ਵੀ ਜਾਨਵਰਾਂ ਦੇ ਨਾਲ ਪਿਆਰ ਕਰੋ। ਜਿਵੇਂ ਕਿ ਇਹ ਘੋੜੇ ਦਾ ਮਾਲਕ ਕਾਰ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਜਦੋਂ ਉਸ ਨੂੰ ਦਫਨਾਉਣ ਦੀ ਕੋਸ਼ਿਸ਼ ਹੋ ਰਹੀ ਸੀ ਤਾਂ ਇਹ ਘੋੜਾ ਭੱਜ ਕੇ ਜਾ ਕੇ ਉਸ ਨੂੰ ਸੁੰਘਣ ਲੱਗ ਗਿਆ। ਫਿਰ ਜਦੋਂ ਇਸ ਘੋੜੇ ਨੂੰ ਪਤਾ ਲੱਗਿਆ ਕਿ ਉਸ ਦਾ ਮਾਲਕ ਜਿਉਂਦਾ ਨਹੀਂ ਹੈ ਤਾਂ ਇਹ ਉਸ ਦੇ ਕੌਫਿਨ ਦੇ ਉੱਪਰ ਸਿਰ ਰੱਖ ਕੇ ਰੋਣ ਲੱਗ ਗਿਆ। ਇਸ ਲਈ ਇੱਥੇ ਇਹ ਕਹਿਣਾ ਵਾਜਬ ਹੈ ਕਿ ਇਨਸਾਨ ਦੇ ਨਾਲੋਂ ਜਾਨਵਰਾਂ ਨੂੰ ਜ਼ਿਆਦਾ ਦਰਦ ਮਹਿਸੂਸ ਹੁੰਦਾ ਹੈ। ਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁੱਤੇ, ਬਿੱਲੀ ਜਾਂ ਹੋਰ ਵੀ ਕਿਸੇ ਜੀਵ ਨੂੰ ਭੁੱਲ ਕੇ ਵੀ ਕਦੇ ਸੋਟੀ, ਡੰਡਾ ਜਾਂ ਰੋੜਾ ਨਾ ਮਾਰਿਓ, ਕਿਉਂਕਿ ਇਹ ਧਰਤੀ ਸਾਰਿਆਂ ਦੀ ਸਾਂਝੀ ਹੈ ਤੇ ਉਹਨਾਂ ਦਾ ਵੀ ਇਸ ਦੁਨੀਆ ਦੇ ਉੱਪਰ ਜਿਉਣ ਦਾ ਉਨਾ ਹੀ ਅਧਿਕਾਰ ਹੈ ਜਿੰਨਾ ਕਿ ਸਾਡਾ ਹੈ। ਜੇਕਰ ਤੁਸੀਂ ਕੋਈ ਨਵੀਂ ਕਾਰ ਲੈਣ ਬਾਰੇ ਸੋਚ ਰਹੇ ਹੋ ਤਾਂ ਹਮੇਸ਼ਾ ਵਾਈਟ ਰੰਗ ਦੀ ਹੀ ਕਾਰ ਲੈਣਾ, ਕਿਉਂਕਿ ਇਸ ਨੂੰ ਸੇਫਟੀ ਰੰਗ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਵੀ ਵਾਈਟ ਕਲਰ ਦੀ ਕਾਰ ਚਲਾਓਗੇ ਤਾਂ ਤੁਹਾਨੂੰ ਉਸ ਦੇ ਅੰਦਰ ਬਹੁਤ ਘੱਟ ਗਰਮੀ ਮਹਿਸੂਸ ਹੋਵੇਗੀ, ਕਿਉਂਕਿ ਵਾਈਟ ਕਲਰ ਸੂਰਜ ਦੀ ਰੋਸ਼ਨੀ ਨੂੰ ਰਿਫਲੈਕਟ ਕਰਦਾ ਹੈ ਤੇ ਦੂਜੇ ਰੰਗ ਸੂਰਜ ਦੀ ਰੋਸ਼ਨੀ ਨੂੰ ਸੋਖਦੇ ਹਨ।
ਕੀ ਤੁਹਾਨੂੰ ਪਤਾ ਹੈ ਕਿ ਜਦੋਂ ਕਿਸੇ ਇਨਸਾਨ ਦੀ ਮੌਤ ਹੁੰਦੀ ਹੈ ਤਾਂ ਸਭ ਤੋਂ ਬਾਅਦ ਉਸ ਦੇ ਸੁਣਨ ਵਾਲੇ ਅੰਗ ਖੜਦੇ ਹਨ? ਮਤਲਬ ਕਿ ਜਿਹੜੇ ਇਨਸਾਨ ਦੀ ਮੌਤ ਹੁੰਦੀ ਹੈ, ਉਸ ਦੀ ਮੌਤ ਹੋਣ ਤੋਂ 2-3 ਮਿੰਟ ਤੱਕ ਉਸ ਦੇ ਆਲੇ ਦੁਆਲੇ ਜਿਹੜੀਆਂ ਵੀ ਗੱਲਾਂ ਹੁੰਦੀਆਂ ਨੇ, ਉਹ ਸੁਣ ਸਕਦਾ ਹੈ। ਇਨਸਾਨ ਦੀ ਮੌਤ ਹੋਣ ਤੋਂ ਬਾਅਦ ਸਭ ਤੋਂ ਪਹਿਲੀ ਚੀਜ਼ ਜਿਹੜੀ ਮਰਦੀ ਹੈ, ਉਹ ਹੈ ਸੈਂਸ ਆਫ ਟੱਚ, ਯਾਨੀ ਕਿ ਕਿਸੇ ਵੀ ਚੀਜ਼ ਨੂੰ ਮਹਿਸੂਸ ਕਰਨਾ, ਇਹ ਸਭ ਤੋਂ ਪਹਿਲਾਂ ਖਤਮ ਹੁੰਦਾ ਹੈ। ਤੁਸੀਂ ਕਦੇ ਵੀ ਕਿਸੇ ਰੈਸਟੋਰੈਂਟ ਦੇ ਵਿੱਚ ਜਾ ਕੇ ਜੇਕਰ ਕੌਫੀ ਪੀਂਦੇ ਹੋ ਤਾਂ ਤੁਹਾਨੂੰ ਕੌਫੀ ਦੇ ਪੈਸੇ ਦੇਣੇ ਪੈਣਗੇ, ਪਰ ਰਸ਼ੀਆ ਦੇ ਵਿੱਚ ਇੱਕ ਅਜਿਹਾ ਰੈਸਟੋਰੈਂਟ ਹੈ ਜਿੱਥੇ ਸਭ ਚੀਜ਼ਾਂ ਫ੍ਰੀ ਹਨ, ਜਿਵੇਂ ਕਿ ਚਾਹ, ਕੌਫੀ ਅਤੇ ਟੋਸਟ ਵਗੈਰਾ ਆਦਿ। ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਪੈਸੇ ਨਹੀਂ ਲੈਂਦੇ। ਉਹ ਪੈਸੇ ਲੈਂਦੇ ਹਨ ਤਾਂ ਉੱਥੇ ਸਿਰਫ ਬਹਿਣ ਦੇ, ਯਾਨੀ ਕਿ ਟਾਈਮ ਦੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਟਾਈਮ is money, ਯਾਨੀ ਕਿ ਸਮਾਂ ਹੀ ਦੌਲਤ ਹੈ। ਜਦੋਂ ਵੀ ਤੁਸੀਂ ਕਿਸੇ ਦੇ ਫੋਨ ਨੂੰ ਚੱਕਦੇ ਹੋ ਤਾਂ ਤੁਸੀਂ ਹੈਲੋ ਕਹਿੰਦੇ ਹੋ, ਪਰ ਹਰ ਦੇਸ਼ ਦੇ ਵਿੱਚ ਅਜਿਹਾ ਨਹੀਂ ਕਿਹਾ ਜਾਂਦਾ। ਹਰ ਦੇਸ਼ ਦੇ ਵਿੱਚ ਇਸ ਨੂੰ ਅਲੱਗ-ਅਲੱਗ ਤਰ੍ਹਾਂ ਦੇ ਨਾਲ ਬੋਲਿਆ ਜਾਂਦਾ ਹੈ। ਜਿਵੇਂ ਕਿ ਅਮਰੀਕਾ ਦੇ ਵਿੱਚ ਜ਼ਿਆਦਾਤਰ ਲੋਕ ਫੋਨ ਚੁੱਕਣ ਤੋਂ ਬਾਅਦ ਗ੍ਰੀਟਿੰਗ ਕਰਦੇ ਹਨ, ਜਿਵੇਂ ਕਿ ਗੁੱਡ ਮਾਰਨਿੰਗ ਜਾਂ ਗੁੱਡ ਈਵਨਿੰਗ, ਤੇ ਰਸ਼ੀਆ ਦੇ ਵਿੱਚ ਜ਼ਿਆਦਾਤਰ ਲੋਕ ਫੋਨ ਚੱਕਣ ਤੋਂ ਬਾਅਦ ਕਹਿੰਦੇ ਹਨ, "I am listening." ਤੁਸੀਂ ਕਈ ਖਬਰਾਂ ਅਜਿਹੀਆਂ ਸੁਣੀਆਂ ਹੋਣਗੀਆਂ ਜਿਸ ਦੇ ਵਿੱਚ ਚੋਰਾਂ ਨੇ ਪਿਸਤੌਲ ਦੀ ਮਦਦ ਦੇ ਨਾਲ ਬੈਂਕ ਨੂੰ ਲੁੱਟ ਲਿਆ, ਪਰ ਜੋ ਇਜ਼ਰਾਈਲ ਦੇ ਇਸ ਆਦਮੀ ਨੇ ਕੀਤਾ, ਉਸ ਦੇ ਲਈ ਤਾਂ ਬਹੁਤ ਜ਼ਿਆਦਾ ਹਿੰਮਤ ਚਾਹੀਦੀ ਸੀ, ਕਿਉਂਕਿ ਇਸ ਆਦਮੀ ਨੇ ਦੋ ਬੈਂਕ ਲੁੱਟ ਲਏ, ਉਹ ਵੀ ਲਗਾਤਾਰ। ਪਰ ਤੁਸੀਂ ਇਹ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇਸ ਨੇ ਦੋਨੇ ਬੈਂਕ ਸਿਰਫ ਇੱਕ ਐਵਾਕਾਡੋ ਫਲ ਦੇ ਨਾਲ ਹੀ ਲੁੱਟ ਲਏ। ਉਸਨੇ ਐਵਾਕਾਡੋ ਫਲ ਨੂੰ ਇਸ ਤਰ੍ਹਾਂ ਆਪਣੇ ਹੱਥ ਦੇ ਵਿੱਚ ਫੜਿਆ ਕਿ ਦੇਖਣ ਨੂੰ ਇਹ ਇਸ ਤਰ੍ਹਾਂ ਲੱਗੇ ਕਿ ਜਿਵੇਂ ਇਹ ਇੱਕ ਗ੍ਰਨੇਡ ਹੈ, ਤੇ ਇਸ ਤਰ੍ਹਾਂ ਉਸਨੇ ਬੈਂਕ ਵਾਲਿਆਂ ਨੂੰ ਡਰਾ ਕੇ ਉਹਨਾਂ ਤੋਂ ਪੈਸੇ ਲੁੱਟ ਲਏ। ਐਵੇਜੇਨੇ ਸ਼ੂਈ, ਇਹਨਾਂ ਨੇ ਇੱਕ ਗ੍ਰਹਿ ਦੀ ਖੋਜ ਕੀਤੀ ਸੀ ਤੇ ਨਾਸਾ ਨੇ ਇਹਨਾਂ ਦੀ ਅਸਥੀਆਂ ਨੂੰ ਚੰਦ ਦੇ ਉੱਪਰ ਖਿਲਾਰਿਆ ਹੈ। ਅਸਲ ਦੇ ਵਿੱਚ ਐਵੇਜੀਨ ਨੂੰ ਚੰਦ ਦੇ ਉੱਪਰ ਜਾਣ ਦਾ ਬਹੁਤ ਜ਼ਿਆਦਾ ਸ਼ੌਕ ਸੀ, ਪਰ ਇੱਕ ਬਿਮਾਰੀ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਨਾਸਾ ਨੇ ਉਹਨਾਂ ਦੀ ਅਸਥੀਆਂ ਨੂੰ ਚੰਦ ਦੇ ਉੱਪਰ ਬਿਖੇਰ ਦਿੱਤਾ। ਅਮਰੀਕਾ ਦੇ ਟੈਕਸਸ ਦੇ ਵਿੱਚ ਰਹਿਣ ਵਾਲੀ ਟੀਨਾ ਬੇਟੀ ਨੂੰ 2014 ਦੇ ਵਿੱਚ ਪਤਾ ਲੱਗਿਆ ਕਿ ਉਸ ਦੇ ਨੱਕ ਦੇ ਵਿੱਚ ਕੈਂਸਰ ਹੈ, ਜਿਸ ਦੇ ਕਾਰਨ ਉਸ ਦੇ ਨੱਕ ਨੂੰ ਕੱਟਣਾ ਪਿਆ। ਸ਼ੁਰੂ ਦੇ ਵਿੱਚ ਤਾਂ ਉਸ ਨੂੰ ਕਾਫੀ ਜ਼ਿਆਦਾ ਅਜੀਬ ਲੱਗਿਆ ਤੇ ਉਸ ਦੇ ਘਰ ਪਰਿਵਾਰ ਵਾਲਿਆਂ ਨੇ ਉਸ ਨੂੰ ਇੰਨਾ ਹੌਸਲਾ ਦਿੱਤਾ ਕਿ ਅੱਜ ਉਹ ਬਿਨਾਂ ਨੱਕ ਤੋਂ ਘੁੰਮਦੀ ਹੈ। ਇਸ ਨੂੰ ਕਹਿ ਸਕਦੇ ਹਾਂ ਕਿ ਜ਼ਿੰਦਗੀ ਨੂੰ ਸ਼ਾਨ ਦੇ ਨਾਲ ਜਿਉਣਾ, ਚਾਹੇ ਆਪਾਂ ਕਿਸੇ ਵੀ ਸਥਿਤੀ ਦੇ ਵਿੱਚ ਹੋਈਏ। ਹੁਣ ਤੁਸੀਂ ਦੇਖੋ ਇੱਕ ਬਹੁਤ ਹੀ ਸੋਹਣਾ ਆਲ੍ਹਣਾ, ਜਿਸ ਨੂੰ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਬਣਾਇਆ ਗਿਆ ਹੈ। ਕਿਹਾ ਜਾਂਦਾ ਹੈ ਕਿ ਇਹ ਆਲ੍ਹਣਾ ਇੰਨਾ ਜ਼ਿਆਦਾ ਵੱਡਾ ਹੈ ਕਿ ਇਸ ਦੇ ਵਿੱਚ ਪੂਰੇ ਲਾਹੌਰ ਸ਼ਹਿਰ ਦੀਆਂ ਚਿੜੀਆਂ ਆ ਕੇ ਰਹਿ ਸਕਦੀਆਂ ਹਨ। ਕੀ ਤੁਸੀਂ ਇੱਕ ਮਹਾਦੀਪ ਤੋਂ ਦੂਜੇ ਮਹਾਦੀਪ ਨੂੰ ਦੇਖ ਸਕਦੇ ਹੋ, ਉਹ ਵੀ ਖੜ੍ਹ ਕੇ? ਸਪੇਨ ਦੇ ਵਿੱਚ ਇੱਕ ਅਜਿਹੀ ਥਾਂ ਹੈ ਜਿੱਥੇ ਖੜ੍ਹ ਕੇ ਤੁਸੀਂ ਅਫਰੀਕਾ ਮਹਾਦੀਪ ਨੂੰ ਦੇਖ ਸਕਦੇ ਹੋ। ਜਾਪਾਨ ਦੇ ਇੱਕ ਬਹੁਤ ਵੱਡੇ ਅਮੀਰ ਵਪਾਰੀ ਯੂਸੋਕਾਵਾ ਨੇ ਇਹ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਅੱਠ ਲੋਕ ਚਾਹੀਦੇ ਹਨ ਜਿਹੜੇ ਉਹਨਾਂ ਦੇ ਨਾਲ ਚੰਦ ਦੇ ਉੱਪਰ ਜਾ ਸਕਣ, ਤੇ ਜਿਹੜਾ ਵੀ ਉਹਨਾਂ ਦੇ ਨਾਲ ਜਾਣ ਦਾ ਇੱਛੁਕ ਹੋਵੇ, ਉਹ ਡੀਅਰ ਮੂਨ ਨਾਮ ਦੀ ਇੱਕ ਐਪ ਦੇ ਉੱਪਰ ਜਾ ਕੇ ਰਜਿਸਟ੍ਰੇਸ਼ਨ ਕਰਵਾ ਸਕਦਾ ਹੈ। ਇੱਕ ਜ਼ਮਾਨਾ ਸੀ ਜਦੋਂ ਫਾਸਟ ਬੋਲਰ ਕ੍ਰਿਕਟ ਦੇ ਵਿੱਚ ਰਾਜ ਕਰਦੇ ਸਨ ਤੇ ਉਹਨਾਂ ਦਾ ਪੂਰਾ ਦਬਦਬਾ ਹੁੰਦਾ ਸੀ। ਹੁਣ ਤੁਸੀਂ ਇਸ ਫੋਟੋ ਨੂੰ ਦੇਖੋ, ਇਸ ਫੋਟੋ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਹੌਲੀ-ਹੌਲੀ ਬੈਟ ਚੇਂਜ ਹੁੰਦਾ ਗਿਆ ਤੇ ਬੈਟ ਦੀ ਸ਼ੇਪ ਚੇਂਜ ਹੋਣ ਕਾਰਨ ਹੀ ਅੱਜ ਫਾਸਟ ਬੋਲਰਾਂ ਨੂੰ ਇੰਨੇ ਜ਼ਿਆਦਾ ਚੌਕੇ ਤੇ ਛੱਕੇ ਪੈਣ ਲੱਗੇ ਨੇ। ਗੋਲਮਾਲ ਫਿਲਮ ਦਾ ਇਹ ਮੋਟਰਸਾਈਕਲ ਤਾਂ ਤੁਹਾਨੂੰ ਯਾਦ ਹੀ ਹੋਵੇਗਾ, ਜਿਸ ਦੇ ਉੱਪਰ ਪੰਜ ਦੋਸਤ ਬਹਿ ਜਾਂਦੇ ਸਨ। ਪਰ ਕੀ ਤੁਹਾਨੂੰ ਪਤਾ ਹੈ ਕਿ ਇਸ ਤਰ੍ਹਾਂ ਦੀ ਮੋਟਰਸਾਈਕਲ ਅਸਲ ਜ਼ਿੰਦਗੀ ਦੇ ਵਿੱਚ ਵੀ ਹੈ? ਇਹ ਦੇਖੋ ਦੁਨੀਆ ਦੀ ਸਭ ਤੋਂ ਲੰਬੀ ਮੋਟਰਸਾਈਕਲ। ਇਸ ਦੀ ਲੰਬਾਈ 35 ਮੀਟਰ ਹੈ, ਲਗਭਗ 117 ਫੁੱਟ।
ਤੁਸੀਂ ਸਾਰਿਆਂ ਨੇ ਇਹ ਪੋਇਮ ਜ਼ਰੂਰ ਸੁਣੀ ਹੋਵੇਗੀ ਕਿ ਮੱਛੀ ਜਲ ਦੀ ਰਾਣੀ ਹੈ, ਜੀਵਨ ਇਸ ਦਾ ਪਾਣੀ ਹੈ। ਪਰ ਇਹ ਪੋਇਮ ਲਿਖਣ ਵਾਲਾ ਸ਼ਾਇਦ ਨਹੀਂ ਜਾਣਦਾ ਹੋਵੇਗਾ ਕਿ ਮੱਡ ਸਕਿਪਰ ਨਾਮ ਦੀ ਇੱਕ ਮੱਛੀ ਵੀ ਹੈ, ਜਿਹੜੀ ਪਾਣੀ ਤੋਂ ਬਾਹਰ ਵੀ ਚੱਲ ਸਕਦੀ ਹੈ, ਬਲਕਿ ਇਹ ਮੱਛੀ ਗਲਹਿਰੀ ਦੀ ਤਰ੍ਹਾਂ ਦਰਖਤਾਂ ਦੇ ਉੱਪਰ ਵੀ ਚੜ੍ਹ ਜਾਂਦੀ ਹੈ। ਇੰਨਾ ਹੀ ਨਹੀਂ, ਰਿਸਰਚ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਇਹ ਮੱਛੀ ਆਪਣੀ ਜ਼ਿੰਦਗੀ ਦਾ ਇੱਕ ਤਿਹਾਈ ਹਿੱਸਾ ਪਾਣੀ ਤੋਂ ਬਾਹਰ ਗੁਜ਼ਾਰਦੀਆਂ ਹਨ। ਤੁਹਾਨੂੰ ਇਹ ਦੇਖਣ ਨੂੰ ਇੱਕ ਦੁਲਹਨ ਲੱਗ ਰਹੀ ਹੋਵੇਗੀ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੈਰੂ ਦੇਸ਼ ਦਾ ਇੱਕ ਵਾਟਰਫਾਲ, ਯਾਨੀ ਕਿ ਇੱਕ ਝਰਨਾ ਹੈ, ਜਿਸ ਤੇ ਦੁਲਹਨ ਵਾਂਗ ਦਿਖਾਈ ਦੇਣ ਦੇ ਕਾਰਨ ਇਸ ਦਾ ਨਾਮ ਬ੍ਰਾਈਡਲ ਵਾਟਰਫਾਲ ਰੱਖ ਦਿੱਤਾ ਗਿਆ ਹੈ। ਹੁਣ ਤੁਸੀਂ ਧਿਆਨ ਦੇ ਨਾਲ ਇਹ ਫੋਟੋ ਨੂੰ ਦੇਖੋ ਤੇ ਸੋਚੋ ਕਿ ਤੁਹਾਨੂੰ ਕੀ ਦਿਖਾਈ ਦੇ ਰਿਹਾ ਹੈ। ਜੇਕਰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਇੱਕ ਡੱਡੂ ਹੈ, ਜਿਸ ਨੇ ਜ਼ਹਿਰੀਲੀ ਮੱਕੜੀ ਨੂੰ ਖਾਣ ਦੇ ਲਈ ਫੜਿਆ ਸੀ। ਪਰ ਜਿਵੇਂ ਹੀ ਇਸ ਡੱਡੂ ਨੇ ਮੱਕੜੀ ਨੂੰ ਖਾਣ ਦੇ ਲਈ ਉਸ ਨੂੰ ਆਪਣੇ ਅੰਦਰ ਲਿਆ, ਤਾਂ ਮੱਕੜੀ ਦੇ ਜ਼ਹਿਰ ਦੇ ਕਾਰਨ ਇਸ ਦੀ ਥਾਂ ਤੇ ਹੀ ਮੌਤ ਹੋ ਗਈ। ਮੱਕੜੀ ਕਿੰਨੀ ਜ਼ਿਆਦਾ ਜ਼ਹਿਰੀਲੀ ਹੈ, ਇਸ ਦਾ ਪਤਾ ਤੁਹਾਨੂੰ ਦੇਖਣ ਤੋਂ ਹੀ ਲੱਗ ਗਿਆ ਹੋਵੇਗਾ ਕਿ ਡੱਡੂ ਉਸੇ ਥਾਂ ਬਸ ਉਸ ਕੰਧ ਦੇ ਉੱਪਰ ਹੀ ਚਿੰਬੜਿਆ ਰਹਿ ਗਿਆ। ਕੁਦਰਤ ਦੇ ਕੁਝ ਨਿਯਮ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਤੋੜ ਨਹੀਂ ਸਕਦਾ। ਪਰ ਹੁਣ ਤੁਸੀਂ ਇਹ ਦਰਖਤ ਨੂੰ ਦੇਖੋ, ਇਹ ਦਰਖਤ ਗ੍ਰੈਵਿਟੀ ਯਾਨੀ ਕਿ ਗੁਰੁੱਤਵਾਕਰਸ਼ਣ ਨੂੰ ਤੋੜ ਕੇ ਉੱਪਰ ਤੋਂ ਥੱਲੇ ਵੱਲ ਨੂੰ ਉੱਗ ਰਿਹਾ ਹੈ। ਇਹ ਦਰਖਤ ਇਟਲੀ ਦੀ ਇੱਕ ਪਾਰਕ ਦੇ ਵਿੱਚ ਮੌਜੂਦ ਹੈ। ਕੀ ਤੁਸੀਂ ਜਾਣਦੇ ਹੋ ਇੱਕ ਅਜਿਹਾ ਤਰਲ, ਯਾਨੀ ਕਿ ਇੱਕ ਅਜਿਹਾ ਵੀ ਲਿਕੁਇਡ ਹੈ ਜਿਹੜਾ ਕਦੇ ਵੀ ਨਹੀਂ ਜੰਮਦਾ, ਯਾਨੀ ਕਿ ਕਦੇ ਵੀ ਉਹ ਫਰੀਜ਼ ਨਹੀਂ ਹੁੰਦਾ, ਚਾਹੇ ਕਿੰਨੀ ਵੀ ਠੰਡ ਕਿਉਂ ਨਾ ਹੋਵੇ? ਗੈਸੋਲੀਨ ਇੱਕ ਅਜਿਹਾ ਤਰਲ ਪਦਾਰਥ ਹੈ ਜਿਹੜਾ ਕਦੇ ਵੀ ਨਹੀਂ ਜੰਮਦਾ। ਪਾਰਲੇ ਜੀ ਇੱਕ ਅਜਿਹਾ ਬਿਸਕੁਟ ਹੈ ਜਿਸ ਨੂੰ ਆਪਾਂ ਸਾਰਿਆਂ ਨੇ ਕਦੇ ਨਾ ਕਦੇ ਜ਼ਰੂਰ ਖਾਧਾ ਹੋਵੇਗਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਪਾਰਲੇ ਜੀ ਦੇ ਵਿੱਚ ਜੀ ਦਾ ਮਤਲਬ ਕੀ ਹੈ? ਜਿਵੇਂ ਕਿ ਤੁਸੀਂ ਇਸ ਦੀ ਐਡ ਦੇ ਵਿੱਚ ਹੀ ਦੇਖਿਆ ਹੋਵੇਗਾ ਕਿ ਇਸ ਨੂੰ ਜੀ ਫਾਰ ਜੀਨੀਅਸ ਕਿਹਾ ਜਾਂਦਾ ਹੈ, ਪਰ ਇਹ ਗਲਤ ਹੈ, ਕਿਉਂਕਿ ਜਦੋਂ ਓਰੀਜਨਲ ਪਾਰਲੇ ਜੀ ਬਣਾਇਆ ਗਿਆ ਸੀ ਤਾਂ ਇਸ ਤੇ ਜੀ ਦਾ ਮਤਲਬ ਗਲੂਕੋਜ਼ ਸੀ। ਜਦੋਂ ਪਾਰਲੇ ਜੀ ਭਾਰਤ ਦੀ ਉਹ ਪਹਿਲੀ ਕੰਪਨੀ ਬਣੀ 5000 ਕਰੋੜ ਰਿਟੇਲ ਪ੍ਰਾਈਸ ਕ੍ਰਾਸ ਕਰਨ ਵਾਲੀ, ਤਾਂ ਇਹਨਾਂ ਨੇ ਆਪਣਾ ਲੋਗੋ ਬਦਲ ਕੇ ਜੀ ਗਲੂਕੋਜ਼ ਤੋਂ ਜੀ ਫਾਰ ਜੀਨੀਅਸ ਕਰ ਦਿੱਤਾ। ਇਹ ਸਨ ਜੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ ਉਸ ਦੇ ਬਾਰੇ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਸਾਡੇ ਇੰਸਟਾਗ੍ਰਾਮ ਦੇ ਪੇਜ ਨੂੰ ਜਰੂਰ ਫੋਲੋ ਕਰਨਾ। ਧੰਨਵਾਦ।